ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ punjabi story ਤੇਰਾਂ ਚੈਨਲ ਵਿੱਚ। ਲੈ ਕੇ ਆਇਆ ਜੀ ਅੱਜ ਦੀ ਇੱਕ ਨਵੀਂ ਕਹਾਣੀ। ਉਮੀਦ ਕਰਦੇ ਹਾਂ ਇਹ ਕਹਾਣੀ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਵੇਗੀ। ਜੇ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਹੈ ਜੀ ਸ਼ੱਕ। ਸ਼ੱਕ ਜਾਂ ਵਹਿਮ ਇੱਕ ਹੀ ਸਿੱਕੇ ਦੇ ਦੋ ਪਹਿਲੂ ਹਨ। ਜੇਕਰ ਕਿਸੇ ਦੇ ਦਿਲ ਵਿੱਚ ਸ਼ੱਕ ਘਰ ਕਰ ਜਾਵੇ ਤਾਂ ਇਸ ਨੂੰ ਬਾਹਰ ਕੱਢਣਾ ਬਹੁਤ ਹੀ ਔਖਾ ਹੋ ਜਾਂਦਾ ਹੈ। ਕਈ ਵਾਰ ਤਾਂ ਇਹ ਸ਼ੱਕ ਸਾਡੀ ਜ਼ਿੰਦਗੀ ਨੂੰ ਵੀ ਬਰਬਾਦ ਕਰ ਦਿੰਦਾ ਹੈ। ਸ਼ੱਕ ਇੱਕ ਅੰਨ੍ਹਾ ਖੂਹ ਹੈ ਜਾਂ ਦਲਦਲ ਕਹਿ ਦਈਏ, ਜਿਸ ਵਿੱਚੋਂ ਜਿੰਨਾ ਅਸੀਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦੇ ਹਾਂ, ਓਨਾ ਹੀ ਇਸ ਦੇ ਅੰਦਰ ਡੁੱਬਦੇ ਜਾਂਦੇ ਹਾਂ। ਇਸ ਬੇਲੋੜੇ ਸ਼ੱਕ ਨਾਲ ਹੱਸਦੇ ਖੇਡਦੇ ਪਰਿਵਾਰ ਵੀ ਮਿੰਟਾਂ ਵਿੱਚ ਹੀ ਖਿੱਲਰ ਜਾਂਦੇ ਹਨ। ਜਿੱਥੇ ਆਤਮ ਵਿਸ਼ਵਾਸ ਸਾਡੀ ਜ਼ਿੰਦਗੀ ਬਣਾ ਸਕਦਾ ਹੈ, ਤੇ ਉੱਥੇ ਹੀ ਦੂਸਰੇ ਪਾਸੇ ਜੇਕਰ ਕਿਸੇ ਗੱਲ ਦਾ ਸ਼ੱਕ ਸਾਡੇ ਮਨ ਦੇ ਵਿੱਚ ਘਰ ਕਰ ਜਾਵੇ ਤਾਂ ਜ਼ਿੰਦਗੀ ਬਣਨ ਦੀ ਥਾਂ ਬਰਬਾਦ ਹੋ ਜਾਂਦੀ ਹੈ। ਅੱਜ ਮੈਂ ਤੁਹਾਨੂੰ ਇਸ ਵਿਸ਼ੇ ਦੇ ਨਾਲ ਸੰਬੰਧਿਤ ਇੱਕ ਕਹਾਣੀ ਸੁਣਾਉਣ ਜਾ ਰਹੀ ਹਾਂ, ਜੋ ਕਿ ਇੱਕ ਭੈਣ ਦੀ ਹੈ। ਮੋਹਨ ਅਜੇ ਇੱਕ ਕੁਆਰਾ ਲੜਕਾ ਹੀ ਸੀ ਕਿ ਉਸ ਦੀ ਭੈਣ ਆਪਣੇ ਵਿਆਹ ਤੋਂ ਅੱਠ ਸਾਲਾਂ ਬਾਅਦ ਹੀ ਵਿਧਵਾ ਹੋ ਗਈ। ਸਹੁਰੇ ਘਰ ਵਾਲੇ ਕਿਸੇ ਨਾ ਕਿਸੇ ਬਹਾਨੇ ਉਸ ਨੂੰ ਤੰਗ ਪਰੇਸ਼ਾਨ ਕਰਨ ਲੱਗ ਪਏ। ਭੈਣ ਨੇ ਸਾਰਾ ਦੁੱਖ ਆਪਣੇ ਪੇਕੀ ਆ ਕੇ ਦੱਸਿਆ ਤਾਂ ਉਸਦੇ ਭਰਾ ਮੋਹਨ ਨੇ ਝੱਟ ਹੀ ਕਹਿ ਦਿੱਤਾ, ਭੈਣ ਕੋਈ ਗੱਲ ਨਹੀਂ, ਤੂੰ ਆਪਣੇ ਬੱਚਿਆਂ ਨੂੰ ਲੈ ਤੇ ਸਾਡੇ ਕੋਲ ਆ ਜਾ। ਇਹ ਦੋਹਰੇ ਦੁੱਖ ਨਾਲ ਤੂੰ ਕਿਵੇਂ ਜੀਵੇਂਗੀ? ਇਸ ਨੂੰ ਤਾਂ ਅਸੀਂ ਸੋਚ ਕੇ ਹੀ ਪਰੇਸ਼ਾਨ ਹਾਂ। ਭੈਣ ਕਹਿੰਦੀ, ਦੇਖ ਮੋਹਨ, ਇੱਥੇ ਮੇਰਾ ਸਾਰਾ ਹਿੱਸਾ ਬਣਦਾ ਹੈ ਤੇ ਮੈਂ ਛੱਡ ਕੇ ਕਿਵੇਂ ਆ ਜਾਵਾਂ? ਜੇ ਅਸੀਂ ਇੱਕ ਵਾਰ ਵੀ ਇੱਥੋਂ ਛੱਡ ਕੇ ਆ ਗਏ ਤਾਂ ਮੇਰੇ ਸਹੁਰੇ ਪਰਿਵਾਰ ਨੇ ਸਾਨੂੰ ਕੁਝ ਵੀ ਨਹੀਂ ਦੇਣਾ। ਮੋਹਨ ਕਹਿੰਦਾ, ਨਾ ਦੇਣ ਭੈਣੇ, ਆਪਾਂ ਆਪੇ ਕਿਵੇਂ ਨਾ ਕਿਵੇਂ ਗੁਜ਼ਾਰਾ ਤਾਂ ਕਰ ਲਵਾਂਗੇ। ਮੋਹਨ ਨੇ ਸਮਝਿਆ ਮੋਹਨ ਨੇ ਸਮਝਾਇਆ ਤੇ ਭੈਣ ਪੇਕੇ ਘਰ ਆ ਗਈ। ਮੋਹਨ ਨੇ ਭੈਣ ਦੀ ਤਸੱਲੀ ਦੇ ਲਈ ਆਪਣੇ ਘਰ ਦਾ ਅੱਧਾ ਹਿੱਸਾ ਭੈਣ ਦੇ ਨਾਮ ਕਰਵਾ ਦਿੱਤਾ, ਤਾਂ ਜੋ ਕੱਲ੍ਹ ਨੂੰ ਕੋਈ ਪਰੇਸ਼ਾਨ ਨਾ ਹੋਵੇ। ਸਮਾਂ ਆਪਣੀ ਚਾਲ ਚੱਲਦਾ ਗਿਆ। ਮੋਹਨ ਵੀ ਵੱਡਾ ਹੋਇਆ ਤੇ ਵਿਆਹ ਵੀ ਹੋ ਗਿਆ। ਉੱਧਰ ਭੈਣ ਦੇ ਬੱਚੇ ਵੱਡੇ ਹੋ ਗਏ ਤੇ ਉਹਨਾਂ ਦਾ ਵੀ ਵਿਆਹ ਕਰ ਦਿੱਤਾ। ਮੋਹਨ ਅੱਜ ਵੀ ਆਪਣੀ ਭੈਣ ਦੀ ਬਹੁਤ ਇੱਜ਼ਤ ਕਰਦਾ ਸੀ, ਪਰ ਅੱਜ ਕੱਲ੍ਹ ਭੈਣ ਦੇ ਵਿਵਹਾਰ ਵਿੱਚ ਕੁਝ ਬਦਲਾਵ ਜਿਹਾ ਆ ਗਿਆ ਸੀ।
ਜੇਕਰ ਮੋਹਨ ਦੀ ਪਤਨੀ ਵੀ ਕੁਝ ਕਹਿੰਦੀ ਤਾਂ ਮੋਹਨ ਉਸ ਨੂੰ ਹੀ ਸਮਝਾਉਣ ਲੱਗ ਜਾਂਦਾ, ਪਰ ਆਪਣੀ ਭੈਣ ਨੂੰ ਕੁਝ ਵੀ ਨਾ ਕਹਿੰਦਾ। ਇੱਕ ਦਿਨ ਕੀ ਹੋਇਆ ਕਿ ਮੋਹਨ ਬਾਜ਼ਾਰ ਤੋਂ ਕੁਝ ਮਠਿਆਈ ਖਰੀਦ ਕੇ ਲਿਆਇਆ। ਉਸਨੇ ਪਹਿਲਾਂ ਦੀ ਤਰ੍ਹਾਂ ਹੀ ਕੁਝ ਮਠਿਆਈ ਆਪਣੀ ਭੈਣ ਨੂੰ ਦੇ ਦਿੱਤੀ। ਭੈਣ ਜੀ, ਮੈਂ ਅੱਜ ਤੁਹਾਡੀ ਪਸੰਦ ਦੀ ਮਠਿਆਈ ਲੈ ਕੇ ਆਇਆ ਹਾਂ, ਆ ਜਾਓ, ਇਕੱਠੇ ਬੈਠ ਕੇ ਖਾਂਦੇ ਹਾਂ। ਅੱਗਿਓਂ ਭੈਣ ਬੋਲਦੀ ਹੈ, ਮੋਹਨ, ਤੂੰ ਰਸੋਈ ਦੇ ਵਿੱਚ ਰੱਖ ਦੇ, ਮੈਂ ਬਾਅਦ 'ਚ ਖਾ ਲਵਾਂਗੀ। ਮੋਹਨ ਨੂੰ ਕੁਝ ਅਜੀਬ ਜਿਹਾ ਲੱਗਿਆ, ਕਿਉਂਕਿ ਪਹਿਲਾਂ ਤਾਂ ਕਦੇ ਵੀ ਉਸਦੀ ਭੈਣ ਨੇ ਇੰਜ ਨਹੀਂ ਸੀ ਕਿਹਾ, ਪਰ ਉਹ ਬਿਨਾਂ ਕੁਝ ਕਹੇ ਰਸੋਈ ਦੇ ਵਿੱਚ ਮਠਿਆਈ ਰੱਖ ਆਪਣੇ ਕਮਰੇ ਦੇ ਵਿੱਚ ਚਲਿਆ ਗਿਆ। ਉਸਨੇ ਇਹ ਗੱਲ ਆਪਣੀ ਪਤਨੀ ਦੇ ਨਾਲ ਵੀ ਸਾਂਝੀ ਨਾ ਕੀਤੀ। ਉਸ ਸਮੇਂ ਮੋਹਨ ਦੀ ਹੈਰਾਨੀ ਦਾ ਕੋਈ ਟਿਕਾਣਾ ਨਾ ਰਿਹਾ, ਜਦੋਂ ਸ਼ਾਮ ਵੇਲੇ ਮੋਹਨ ਦੇ ਦੁਆਰਾ ਦਿੱਤੀ ਮਠਿਆਈ ਹੀ ਬਾਹਰ ਨਾਲੀ ਦੇ ਵਿੱਚ ਸੁੱਟੀ ਪਈ ਦੇਖੀ। ਇਹ ਸਭ ਕੁਝ ਦੇਖ ਕੇ ਉਸਨੂੰ ਬੜਾ ਹੀ ਦੁੱਖ ਲੱਗਿਆ, ਪਰ ਕਿਹਾ ਕੁਝ ਵੀ ਨਾ ਉਸਨੇ। ਸੋ ਸਾਰੀ ਰਾਤ ਬਹੁਤ ਪਰੇਸ਼ਾਨ ਜਿਹਾ ਰਿਹਾ ਕਿ ਮੇਰੀ ਭੈਣ ਨੇ ਮੇਰੇ ਨਾਲ ਇੰਜ ਕਿਉਂ ਕੀਤਾ। ਅਗਲੇ ਦਿਨ ਉਹ ਭੈਣ ਦੇ ਲਈ ਪਹਿਲਾਂ ਦੀ ਤਰ੍ਹਾਂ ਹੀ ਫਲ ਲੈ ਕੇ ਆਇਆ, ਪਰ ਭੈਣ ਨੇ ਲੈਣ ਤੋਂ ਮਨ੍ਹਾ ਹੀ ਕਰ ਦਿੱਤਾ। ਭੈਣ ਕਹਿੰਦੀ, ਮੇਰਾ ਮੁੰਡਾ ਲੈ ਆਇਆ ਸੀ, ਹਜੇ ਤਾਂ ਪਹਿਲਾਂ ਵਾਲੇ ਹੀ ਖਰਾਬ ਹੋਈ ਜਾਂਦੇ ਨੇ। ਮੋਹਨ ਇਹ ਜਵਾਬ ਸੁਣ ਕੇ ਬਹੁਤ ਹੈਰਾਨ ਹੋਇਆ, ਕਿਉਂਕਿ ਪਹਿਲਾਂ ਕਦੇ ਵੀ ਇਸ ਤਰ੍ਹਾਂ ਨਹੀਂ ਸੀ ਹੋਇਆ। ਮੋਹਨ ਚੁੱਪਚਾਪ ਫੇਰ ਤੋਂ ਆਪਣੇ ਚੁਬਾਰੇ ਦੇ ਵਿੱਚ ਚਲਿਆ ਗਿਆ ਤੇ ਸੋਚੀ ਜਾ ਰਿਹਾ ਸੀ ਕਿ ਮੇਰੀ ਭੈਣ ਇੰਜ ਕਿਉਂ ਕਰ ਰਹੀ ਹੈ ਮੇਰੇ ਨਾਲ। ਉਸਨੇ ਅਗਲੇ ਦਿਨ ਆਪਣੀ ਭੈਣ ਦੇ ਨਾਲ ਗੱਲ ਕਰਨ ਦਾ ਮਨ ਹੀ ਬਣਾ ਲਿਆ। ਹਜੇ ਤਾਂ ਉਹ ਪੌੜੀਆਂ ਤੋਂ ਉਤਰ ਹੀ ਰਿਹਾ ਸੀ ਕਿ ਉਸਦੇ ਕੰਨਾਂ ਦੇ ਵਿੱਚ ਉਸਦੀ ਭੈਣ ਤੇ ਉਸਦੀ ਭੈਣ ਦੀ ਨੂੰਹ ਨੂੰਹ ਦੀਆਂ ਗੱਲਾਂ ਉਸਨੂੰ ਸੁਣੀਆਂ ਤੇ ਉਹ ਗੱਲਾਂ ਸੁਣਨ ਦੇ ਲਈ ਪੌੜੀਆਂ ਵਿੱਚ ਹੀ ਰੁਕ ਗਿਆ। ਉਸਦੀ ਭੈਣ ਦੀ ਨੂੰਹ ਉਸਦੀ ਭੈਣ ਨੂੰ ਕਹਿ ਰਹੀ ਸੀ ਕਿ ਮੰਮੀ, ਤੁਸੀਂ ਮਾਮਾ ਜੀ ਨੂੰ ਕਹਿ ਕਿਉਂ ਨਹੀਂ ਦਿੰਦੇ ਕਿ ਸਾਡੇ ਵਾਸਤੇ ਕੁਝ ਨਾ ਲਿਆਇਆ ਕਰਨ? ਅੱਗਿਓਂ ਭੈਣ ਬੋਲਦੀ ਹੈ, ਸਿੰਮੀ, ਮਨ ਤਾਂ ਮੇਰਾ ਵੀ ਬਹੁਤ ਕਰਦਾ ਹੈ ਕਿ ਕਹਿ ਦੇਵਾਂ ਤੇ ਜਾ ਕੇ ਸਾਰਾ ਕੁਝ ਸੁਣਾ ਵੀ ਦੇਵਾਂ ਕਿ ਇੱਕ ਪਾਸੇ ਤਾਂ ਤੁਸੀਂ ਟੂਣੇ ਕਰਦੇ ਹੋ ਤੇ ਦੂਜੇ ਪਾਸੇ ਦਿਖਾਵਾ। ਮੰਮੀ, ਆਪਾਂ ਕਿਵੇਂ ਕਹਿ ਸਕਦੇ ਹਾਂ ਕਿ ਮਾਮਾ ਜੀ ਨੇ ਹੀ ਟੂਣਾ ਕੀਤਾ? ਮੇਰਾ ਸ਼ੱਕ ਗਲਤ ਨਹੀਂ ਹੋ ਸਕਦਾ। ਅੱਗੇ ਨਾ ਪਿੱਛੇ ਪਹਿਲਾਂ ਤਾਂ ਕਦੇ ਮੰਗਲਵਾਰ ਮਠਿਆਈ ਤੇ ਫਿਰ ਵੀਰਵਾਰ ਕੇਲੇ ਦੇ ਕੇ ਨਹੀਂ ਗਿਆ। ਪਿਛਲੇ ਮਹੀਨੇ ਦਾ ਰਾਜੇ ਦਾ ਕੰਮ ਵੀ ਐਵੇਂ ਠੱਪ ਨਹੀਂ ਹੋਇਆ ਪਿਆ। ਰਾਜਾ ਜੋ ਕਿ ਮੋਹਨ ਦੀ ਭੈਣ ਦਾ ਮੁੰਡਾ ਸੀ। ਮੰਮੀ ਜੀ, ਇਹ ਗੱਲ ਜਦੋਂ ਆਪਾਂ ਨੂੰ ਪਤਾ ਚੱਲ ਹੀ ਗਈ ਤਾਂ ਕਿਉਂ ਨਾ ਆਪਾਂ ਕੰਧ ਕਢਵਾ ਲਈਏ। ਬਿਲਕੁਲ ਪੁੱਤਰ, ਬਿਲਕੁਲ, ਰਾਜੇ ਨੂੰ ਆ ਜਾਣ ਦੇ, ਕੰਧ ਤਾਂ ਕੱਢਣੀ ਹੀ ਪਵੇਗੀ, ਨਹੀਂ ਤਾਂ ਇਹਨਾਂ ਨੇ ਆਪਾਂ ਨੂੰ ਬਰਬਾਦ ਕਰ ਦੇਣਾ। ਮੋਹਨ ਨੂੰ ਸਾਰੀਆਂ ਗੱਲਾਂ ਸੁਣ ਕੇ ਬਹੁਤ ਹੀ ਜ਼ਿਆਦਾ ਦੁੱਖ ਲੱਗਿਆ ਕਿ ਉਸ ਦੀ ਭੈਣ ਉਸ ਦੇ ਬਾਰੇ ਇਸ ਤਰ੍ਹਾਂ ਕਿਵੇਂ ਸੋਚ ਸਕਦੀ ਹੈ, ਪਰ ਫਿਰ ਵੀ ਉਹ ਚੁੱਪ ਹੀ ਰਿਹਾ। ਦੋ ਦਿਨ ਬਾਅਦ ਹੀ ਭੈਣ ਨੇ ਮੋਹਨ ਨੂੰ ਬੁਲਾਇਆ ਤੇ ਕੰਧ ਵਾਲੀ ਗੱਲ ਕਰ ਦਿੱਤੀ। ਮੋਹਨ ਨੇ ਤਾਂ ਬੜੀ ਹੀ ਨਾਂਹ ਨੁੱਕਰ ਕੀਤੀ, ਪਰ ਇੱਕ ਝੂਠੇ ਸ਼ੱਕ ਦੇ ਕਾਰਨ ਭੈਣ ਨੇ ਘਰ ਦੇ ਵਿੱਚ ਕੰਧ ਹੀ ਕਢਵਾ ਦਿੱਤੀ ਤੇ ਹੱਸਦੇ ਵੱਸਦੇ ਘਰ ਦੇ ਦੋ ਦੋ ਟੋਟੇ ਕਰ ਦਿੱਤੇ। ਮੋਹਨ ਨੇ ਸਾਰਾ ਕੁਝ ਜਾਣਦੇ ਹੋਏ ਵੀ ਭੈਣ ਦੀ ਜਿੱਦ ਤੇ ਸ਼ੱਕ ਅੱਗੇ ਬੇਬਸ ਹੋ ਗਿਆ ਸੀ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਹੀ ਜ਼ਿਆਦਾ ਧੰਨਵਾਦ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਕਹਾਣੀ ਦੇ ਵਿੱਚ।